ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਸ਼ਹਿਰ ਦੇ ਵਿੱਚ ਆਵਾਰਾ ਪਸ਼ੂਆਂ ਤੋਂ ਵਾਸੀ, ਸ਼ਹਿਰ ਵਾਸੀ ਬਹੁਤ ਦੁਖੀ ਨੇ। ਅਸੀਂ ਵੱਡੀ ਵੀਡੀਓ ਪਾਉਣਿਓ, ਪਤਾ ਨਹੀਂ ਕਿਉਂ ਕਾਪੀਰਾਈਟ ਆ ਜਾਂਦਾ। ਅਸੀਂ ਦੁਖੀ ਹੋ ਕੇ ਸ਼ਾਰਟ ਵੀਡੀਓ ਪਾਈ ਹੈ। ਬਰਨਾਲਾ ਵਾਸੀ ਬਹੁਤ ਦੁਖੀ ਨੇ ਅਤੇ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਆਵਾਰਾ ਪਸ਼ੂਆਂ ਤੋਂ ਸਾਨੂੰ ਮੁਕਤ ਕੀਤਾ ਜਾਵੇ। ਇਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਇਹ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰੇ ਤਾਂ ਇਹਦੇ ਕੰਨੀ ਧਿਆਨ ਦਿੱਤਾ ਜਾਵੇ। ਇਹ ਥਾਂ ਥਾਂ 'ਤੇ ਨਾਕਾ ਲਾ ਕੇ ਖੜ੍ਹ ਜਾਂਦੇ ਨੇ ਅਤੇ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ। ਹਰੇਕ ਗਲੀ ਮੁਹੱਲੇ ਦੇ ਵਿੱਚ ਇਹਨਾਂ ਦੀ ਡਾਰ, ਸਾਰੇ ਸ਼ਹਿਰ ਦੇ ਵਿੱਚ ਇਹਨਾਂ ਦੀ ਭਰਮਾਰ। ਪਾਸ ਪ੍ਰਸ਼ਾਸਨ ਜੀ, ਤੁਸੀਂ ਇੱਕ ਵਾਰੀ ਹੋ ਪੈਰਾਂ ਭਾਰ ਅਤੇ ਧਿਆਨ ਦੇਵੋ। ਤਬ ਲਈ ਅਸੀਂ ਕਰਾਂਗੇ ਇੰਤਜ਼ਾਰ। ਬਰਨਾਲਾ ਵਾਸੀ ਜਿੰਦਾਬਾਦ।